ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। Monika Dhawan ਆਏ ਨੇ ਤੁਹਾਡੇ ਚੈਨਲ ਦੇ ਨਾਲ। ਤੁਹਾਨੂੰ ਪਤਾ ਹੋਵੇਗਾ ਸਾਰਿਆਂ ਨੂੰ, ਮੇਰਾ ਇੱਕ YouTube ਦਾ ਪੇਜ ਵੀ ਹੈ ਤੇ ਇੱਕ Facebook ਦਾ ਪੇਜ ਵੀ ਹੈ ਔਰ ਉਸ ਨੂੰ ਬਹੁਤ ਜ਼ਿਆਦਾ ਤੁਹਾਡੀ ਸਪੋਰਟ ਦੀ ਜ਼ਰੂਰਤ ਹੈ, ਜੋ ਕਿ ਤੁਸੀਂ ਸਭ ਜਾਣਦੇ ਹੋ। ਤੁਹਾਡੀ ਇੱਕ ਹਲਕੀ ਜਿਹੀ ਵੋਟ ਮੇਰੇ ਲਈ ਬਹੁਤ ਵੱਡੀ ਖੁਸ਼ੀ ਹੋਏਗੀ। ਸੋ ਸੇਮ ਟਾਈਮ ਬਰਤਨ ਵਾਜਾਂ ਮਾਰਦੇ ਜੀ, ਬਰਤਨ ਵਾਜਾਂ ਮਾਰਦੇ, ਕਿੰਨੇ ਕੁ ਕੰਮ ਨੇ ਜੀ, ਕਿੰਨੇ ਕੁ ਕੰਮ ਨੇ, ਮੱਤ ਮੇਰੀ ਵੱਜ ਗਈ ਕੰਮ ਕਰ ਕਰਕੇ। ਸਹੀ ਗੱਲ ਹੈ ਯਾਰ, ਬਰਤਨ ਵਾਕਈ ਵਾਜਾਂ ਮਾਰਦੇ ਤੇ ਕੰਮ ਨੇ ਮੱਤ ਮਾਰੀ ਦੀ ਹੈ। ਇਹ ਦੇਖੋ, ਇਹ ਸੇਮ ਆਪਣੀ ਟਿਕਾਣੇ ਤੇ ਆ ਗਿਆ। ਔਰ ਇੱਧਰ ਦੇਖੋ, ਚਾਹ ਦੇ ਬਰਤਨ ਪਏ ਹੋਏ ਨੇ, ਉੱਪਰਲਾ ਰੈਕ ਇੰਨਾ ਬਲੌਕ ਸਾਰਾ ਹੀ ਖਾਲੀ ਕੀਤਾ ਹੋਇਆ। ਪਤਾ ਹੈ ਮਾਂ ਉੱਠੇਗੀ, ਕੰਮ ਤੇ ਕਰ ਹੀ ਲੈਣਾ, ਪੱਕੀ ਪਕਾਈ ਮਿਲ ਜਾਂਦੀ ਹੈ। ਉਹ ਇੱਕ ਤੁਹਾਨੂੰ ਪਤਾ ਬਾਬਾ ਅਟਲ ਜੀ ਦੀ ਇੱਕ ਨਾ ਸਟੋਰੀ, ਛੋਟੀ ਜਿਹੀ ਸਟੋਰੀ ਕਿਸ ਦੀ ਨਾਮ ਤੇ ਚੱਲਦੀ ਹੈ ਕਿ ਕਹਿੰਦੇ ਨੇ ਬਾਬਾ ਅਟਲ ਪੱਕੀ ਪਕਾਈ ਘੱਲ, ਕੁਛ ਇਸ ਤਰ੍ਹਾਂ ਦੀਆਂ ਲਾਈਨਾਂ ਸਾਡੇ ਵਡੇਰੇ ਬੋਲਦੇ ਹੁੰਦੇ ਸੀ। ਅੱਜ ਉਹ ਕਿਤੇ ਨਾ ਕਿਤੇ ਉਹ ਮੇਰੇ 'ਤੇ ਵੀ ਲਾਗੂ ਹੁੰਦੀਆਂ ਨੇ ਚੀਜ਼ਾਂ ਕਿ ਬਾਬਾ ਜੀ ਇਸ ਨੂੰ ਬੁੱਧੀ ਦੋ, ਸਤਬੁੱਧੀ, ਸਤਬੁੱਧੀ, ਕਿ ਇਹਨੂੰ ਇੰਨੀ ਅਕਲ ਨਹੀਂ ਹੈਗੀ।
ਹੈਂ? ਕਾਹਦੀ ਕਾਹਦੀ?
ਛੋਟੀ ਭੈਣ ਨੂੰ ਮੈਂ ਸਵਾ ਰਹੀ ਸੀ, ਤੁਹਾਨੂੰ ਮੈਂ ਦਿਖਾਉਂਦੀ ਹਾਂ, ਉਹ ਛੋਟੀ ਜਿਹੜੀ ਵਿੱਦਿਆ ਸਾਡੀ, ਅੱਜ ਉਹ ਬਹੁਤ ਲੇਟ ਹੋ ਗਈ ਤੇ ਮੈਂ ਉਸਨੂੰ ਸਵਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਤੇ ਇਹ ਦੇਖੋ, ਵਿੱਦਿਆ ਸੋ ਗਈ। ਇਹ ਦੇਖੋ, ਵਿੱਦਿਆ ਨਿੰਨੀ ਕਰ ਰਹੀ ਹੈ, ਵਿੱਦਿਆ ਸੋ ਗਈ। ਇਹਨਾਂ ਨੇ ਇੰਨੇ ਕੀਤਾ ਕਿ ਜੇ ਮੇਰੇ ਮੋਮ ਵਿੱਦਿਆ ਨੂੰ ਸਵਾ ਰਹੇ ਨੇ ਤੇ ਕੀ ਹੈ ਲਾਗੋਂ ਬੰਦਾ ਬਰਤਨ ਹੀ ਸਾਫ਼ ਕਰਦੇ। ਆਹ ਵੇਖੋ, ਲਾਈਟ ਫਟਾਫਟ ਬੰਦ ਕਰ ਲਈ ਹੈ, ਲਾਈਟ ਬੰਦ ਕਰ ਲਈ ਕਿ ਮੇਰੇ ਕਰਤੂਤਾਂ ਦਾ ਨਾ ਪਤਾ ਲੱਗੇ। ਇਹੋ ਜਿਹੀ ਹੈਗੀ ਹੈ।
ਮੰਮਾ ਠੰਡ ਆਂਦੀ ਆ, ਨਾ ਮਾਰੋ।
ਇੰਨਾ ਨਹੀਂ ਕੀਤਾ ਕਿ ਮਾਂ ਮਤਲਬ ਮੰਮਾ ਵਿੱਦਿਆ ਨੂੰ ਸਵਾ ਰਿਹਾ, ਕਿਤੇ ਮੈਂ ਭਾਂਡੇ ਹੀ ਮਾਂਜਦਾ।
ਮਾਰ ਹੀ ਨਾ ਦਿਓ ਕਿਤੇ।
ਹੱਦ ਹੋ ਗਈ ਹੈ, ਅਕਲ ਮੌਤ ਘੱਟ ਹੋਏ ਤੇ ਦਿਲ ਕੋ ਫੜ ਕੇ ਟੱਕ ਕੇ ਪਾ ਦਾ ਇਹਦੇ ਮੈਂ।
ਓਏ
ਤੇ
ਮੰਮੀ ਦੇ ਵਾਲ ਖਲਾਰਤੇ ਮਾਰ ਮਾਰ ਕੇ।
ਤੇ ਹੁਣ ਮੈਂ ਨਾ ਕੰਮ ਕਰਨਾ ਹੀ ਪੈਣਾ। ਮੈਨੂੰ ਤੇ ਲੱਗਦਾ ਕਿ ਮੈਨੂੰ ਰੱਬ ਨੇ ਪਤਾ ਨਹੀਂ ਕਿਹਦੇ ਲਈ ਭੇਜਿਆ, ਘਰ ਦੇ ਕੰਮਾਂ ਲਈ। ਭਾਂਡੇ ਮਾਂਜ ਲਾ, ਕੱਪੜੇ ਧੋ ਲਾ, ਬੱਚੇ ਸਾਂਭ ਲਾ, ਸਫਾਈਆਂ ਕਰ ਲਾ। ਮੈਂ ਕਹਿੰਦੀ ਦੁਨੀਆ ਕਿਤੇ ਦੀ ਕਿਤੇ ਪਹੁੰਚ ਗਈ, ਮੈਂ ਬਸ ਆਪਣੇ ਘਰ ਤੋਂ ਬਾਹਰ ਨਹੀਂ ਦਲੀਜਾ। ਮੇਰੀ ਮੇਰਾ ਇੰਨਾ ਕੁ ਜਿਹੜਾ ਪੋਰਸ਼ਨ ਹੈ ਏਰੀਆ ਕਿਚਨ ਦਾ, ਸਮਝੋ ਕਿ ਮੇਰੀ ਜ਼ਿੰਦਗੀ ਇੱਥੇ ਸ਼ੁਰੂ ਹੈ ਤੇ ਇੱਥੇ ਹੀ ਸਭ ਕੁਝ ਮੇਰਾ ਘੁੰਮਣਾ ਫਿਰਨਾ, ਇਸ ਤਰ੍ਹਾਂ ਦਾ ਮਾਹੌਲ ਹੈ। ਇਹ ਦੇਖੋ, ਕੰਮ ਚੋਰ ਨੇ ਲਾਈਟ ਫੇਰ ਬੰਦ ਕਰ ਲਈ। ਇਹਨੂੰ ਹੈਗੀ ਅਕਲ ਹੈ? ਹੈਗੀ ਅਕਲ?
ਮੰਮੀ ਬਿੱਲ ਆਂਦਾ ਜੇ।
ਬਿੱਲ ਕੀ ਕਿਹਾ ਤੂੰ?
ਬਿੱਲ ਆਂਦਾ, ਬੰਦ ਕਰਨਾ।
ਘਰ ਬਾਰੇ ਕਦੋਂ ਦਾ ਸੋਚਣ ਲੱਗ ਪਈ? ਪਹਿਲਾਂ ਇੱਧਰ ਆ। ਆ ਕੱਲ ਦੀ ਸ਼ਰਟ ਪਾਈ ਦੀ ਤੇਰੀ ਪਸੀਨੇ ਦੀ ਮਾਰੀ ਤੇ ਅੰਤਰੀ ਕਿਲੋ ਕਿਲੋ ਬੋ ਪਸੀਨੇ ਦੀ ਆਂਦੀ ਵੇ।
ਓ ਨਹੀਂ ਯਾਰ, ਦੋ ਸ਼ਰਟਾਂ ਮੇਰੇ ਕੋਲ ਇਹਦੇ ਨਾਲ ਦੀਆਂ।
ਤੈਨੂੰ ਦੋ ਤੇਰੀ ਮਾਂ ਨੇ ਲੈ ਕੇ ਦਿੱਤੀਆਂ ਸੀ ਹੈ, ਇਦਾਂ ਹੀ ਵੱਜਣੀਆਂ। ਪਰਿਵਾਰ ਫੇਸਬੁੱਕ ਫੈਮਿਲੀ ਜੀ, ਮੈਨੂੰ ਦੱਸਣਾ ਕਿ ਮੈਂ ਗਲਤ ਕਰ ਰਹੀ ਹਾਂ।
ਮੈਂ ਫਾੜ ਮੰਮੀ
ਇਹਨੂੰ ਬੱਚੀ ਨੂੰ ਇੰਨੀ ਸ਼ਰਮ ਨਹੀਂ ਆਉਂਦੀ ਕਿ ਮੇਰੀ ਛੋਟੀ ਭੈਣ ਨੇ ਮੇਰੀ ਮਦਰ ਸੁਲਾ ਰਹੀ ਹੈ ਤੇ ਮੈਂ ਲਾਗੋਂ ਕੁਛ ਨਹੀਂ ਤੇ ਭਾਂਡੇ ਹੀ ਮਾਂਜ ਲਾਂ।
ਮਾਰਨਾ ਨਹੀਂ।
ਹੁਣ ਮੇਰੀ ਆ ਗਈ ਮੇਰੀ ਗੱਲ। ਜਦੋਂ ਮੈਂ ਇਹਦੀ ਉਮਰ ਦੀ ਹੁੰਦੀ ਸੀ ਨਾ, ਤੇ ਮੈਂ ਸਾਰਾ ਕੰਮ ਘਰ ਦਾ ਕਰਦੀ ਹੁੰਦੀ ਸੀ, ਪਤਾ?
ਓ ਯਾਰ,
ਕਿਉਂਕਿ ਇਹਨਾਂ ਨੂੰ ਨਾ ਮਾਵਾਂ ਜਿਹੜੀਆਂ ਉਹ ਮਿਲੀਆਂ ਨੇ ਉਹੋ ਜਿਹੀਆਂ ਕਿ ਵਿਚਾਰੀਆਂ ਦਰਦ ਲੈ ਲੈਂਦੀਆਂ ਕਿ ਸਾਡਾ ਬੱਚਾ ਨਾ ਪਰੇਸ਼ਾਨ ਹੋਵੇ। ਮਾਂ ਆਪ ਭਾਵੇਂ ਕਿਸ ਤਰ੍ਹਾਂ ਮਰਜ਼ੀ ਕਰਦੀ ਰਵੇ।
ਮਾਂ ਨਹੀਂ ਮੰਮੀ।
ਤੈਨੂੰ ਸ਼ਰਮ ਨਹੀਂ ਹੈਗੀ?
हम आजकल के ਜੈਨਜੀ ਬੱਚੇ, ਜੈਨਜੀ।
ਅੱਛਾ, ਕਿਹੜੇ ਬੱਚੇ ਨੇ?
ਜੈਨਜੀ।
ਉਹ ਕਿਹੜੇ ਹੁੰਦੇ ਆ?
ਉਹ ਹੁੰਦੇ ਆ ਜੈਨਜੀ ਬੱਚੇ ਹੁੰਦੇ ਆ।
ਜੰਜੀ ਕਿਹੜੇ?
ਉਹ ਵੀ ਦੱਸਾਂ,
ਕਿਹੜੀ ਤੇਰੀ ਮਾਂ ਨੇ ਜੰਜੀ ਕੀਤੇ ਨੇ ਬੱਚੇ ਹੈ?
ਉਹ ਨਹੀਂ ਦੱਸ ਸਕਦੀ।
ਫਮਨ, ਸ਼ਰਮ ਥੋੜੀ ਜਿੰਨੀ ਵੀ ਅਗਰ ਹੈ ਨਾ ਤੇਰੇ ਅੰਦਰ, ਤੇ ਦੰਦੀਆਂ ਤੇਰੀਆਂ ਜਿਹੜੇ ਬੱਤੀ ਬੱਤੀ ਬਾਹਰ ਆ ਨਾ, ਇਹ ਅੰਦਰ ਵਾੜ ਲਾ, ਚੰਗੀ ਰਹੇਂਗੀ। ਹੁਣ ਪਤਾ ਮੈਨੂੰ ਕੀ ਕਹਿੰਦੀ? ਕਹਿੰਦੀ, ਮਮ, ਐਕਟਿਵਾ ਤੇ ਲੈ ਲਿਆ ਹੀ ਆ, ਚਲੋ ਥੋੜਾ ਜਿਹਾ ਰਾਊਂਡ ਲਾਉਣ ਚੱਲੀਏ।
ਲਿੱਤਾ ਨਹੀਂ ਆ, ਉਹ ਐਕਟਿਵਾ ਸਾਡਾ ਦਾਦੀ ਘਰ ਪਿਆ ਸੀ, ਇਹ ਕਹੋ।
ਦਾਦੀ ਘਰ ਪਿਆ ਸੀ, ਦਾਦੀ ਤੇਰੀ ਸੁਣਦੀ ਮੈਂ ਕੁਛ ਹੋਰ ਵੀ ਹੈ।
ਮੰਮੀ, ਦਾਦੀ ਨੂੰ ਕੁਛ ਨਹੀਂ ਕਹਿਣਾ।
ਰਾਊਂਡ ਰਾਊਂਡ ਲਗਾਉਣ ਲਈ ਅਸੀਂ ਖੁਸ਼ ਹਾਂ, ਤੇ ਜਿਹੜੇ ਅੰਦਰ ਕਿਚਨ 'ਚ ਭਾਂਡੇ ਪਏ ਉਹ ਮਾਂਜਣ ਲਈ ਖੁਸ਼ ਨਹੀਂ।
ਹਾਏ
ਬਸ ਤੂੰ ਐ- ਤੂੰ ਇਹੀ ਕੁਛ ਕਰਨਾ, ਤੂੰ ਬਸ ਲੋਕਾਂ ਨੇ ਇੱਦਾਂ ਇੱਦਾਂ ਡੋਲੇ ਦਿਖਾਣੇ ਆਪਣੇ ਹੈ।
ਮੰਮੀ, ਬੋਡੀ, ਓ ਯਾਰ, ਬੋਡੀ ਬਣਾਓ।
ਕਾਂਗੜੀ ਪਹਿਲਵਾਨ ਤੇ ਤੂੰ ਅੱਗੇ ਹੈਗੀ ਆ, ਠੀਕ ਹੈ, ਠੀਕ ਹੈ ਨਾ? ਤੇ ਇਸ ਲਈ ਤੁਸੀਂ ਮੈਨੂੰ ਮੈਨੂੰ ਬਹੁਤ ਗੁੱਸਾ ਆਉਂਦਾ ਬਹੁਤ ਮੈਨੂੰ।
ਹਮ, ਚਲੋ ਲਾਈਟ ਬੰਦ ਕਰੋ, ਕਰ ਦੋ ਬੰਦ, ਹੋ ਗਿਆ ਮੇਰਾ।
ਇਹ ਤੇ ਕੀ ਹੋ ਗਿਆ? ਔਨ ਕਰ, ਔਨ। ਤੇ ਕਾਲ ਸੰਧਿਆ ਵੇਲੇ ਲਾਈਟਾਂ ਬੰਦ ਕਰ ਦਿੰਦੇ ਆ ਲੋਕੀ ਆਪਣੇ ਘਰ, ਕਿਤੇ ਪਾਠ ਪੂਜਾ ਰੱਬ ਦਾ ਨਾਮ ਲੈਂਦੇ ਆ, ਤੇ ਕਾਲ ਸੰਧਿਆ ਵੇਲੇ ਲਾਈਟਾਂ ਬੰਦ ਕਰਦੇ ਆ।
ਅਰੇ
ਫੋਨ ਫੜਾ ਇੱਧਰ, ਮੈਂ ਕਿਹਾ ਫੋਨ ਫੜਾ ਦੇ।
ਮੈਂ ਮੰਮੀ ਨੇ ਫੋਨ ਰੱਖ ਦੇਣਾ ਗੁੱਲੇ ਚ ਪਾ ਕੇ।
ਇਹ ਨਾ ਸੋਚਣਾ ਕਿ ਇਹ ਵੀਡੀਓ ਲਈ ਕਰ ਰਹੀ ਹੈ, ਇਹ ਵੀਡੀਓ ਲਈ ਮੈਂ ਨਹੀਂ ਕਰ ਰਹੀ, ਇਹ ਨੈਚੁਰਲੀ ਹੈ। ਇਹ ਨੈਚੁਰਲੀ ਹੀ ਸਿਸਟਮ ਇਸ ਤਰ੍ਹਾਂ ਦਾ ਹੋ ਚੁੱਕਿਆ ਹੈ ਕਿ ਮਤਲਬ ਜਿੰਨੀ ਦੇਰ ਤੱਕ ਮਾਂ ਪੂਰਾ ਚੰਗੀ ਤਰ੍ਹਾਂ ਇਹਨੂੰ ਬੋਲ ਨਾ ਨਾ ਲਵੇ, ਉਦੋਂ ਤੱਕ ਇਹਨੂੰ ਸ਼ਰਮ ਨਹੀਂ ਆਉਂਦੀ ਕਿ ਮਾਸਾ ਜਿੰਨਾ ਮੰਮਾ ਦੇ ਨਾਲ ਮੈਂ ਕੰਮ ਕਰਵਾਉਣਾ। ਔਰ ਵੈਸੇ ਵੀ ਹੋਰ ਵੀ ਸੋਰੇ ਥੋੜ੍ਹੇ ਬਹੁਤੇ ਕਿੰਨੇ ਕੰਮ ਮੇਰੇ ਕਿਚਨ ਦੇ ਹੁੰਦੇ ਨੇ ਜਿਹੜੇ ਮੈਨੂੰ ਸਮਝ ਨਹੀਂ ਲੱਗਦੀ ਮੈਂ ਕਿਹੜੇ ਕਿਹੜੇ ਮੁਕਾਵਾਂ, ਕਿਹੜੇ ਨਾ ਮੁਕਾਵਾਂ। ਚਲੋ, ਅੱਜ ਤੇ ਮੇਰਾ ਖਾਣਾ ਵੈਸੇ ਬਣਿਆ ਪਿਆ।
ਚਿੰਗ ਚਿੰਗ ਚਿੰਗ। ਅੱਜ ਅਸੀਂ ਬਣਾਣੀ ਹੈ ਦਾਲ।
ਨਹੀਂ, ਹੁਣ ਕੁਛ ਨਹੀਂ ਬਣਨਾ, ਆਲੂ ਮੇਥੀ ਪਈ ਹੈ।
ਹਾਂ, ਅੱਛਾ। ਓ ਯਾਰ, ਸਕੂਲੇ ਵੀ ਉਹੀ ਖਵਾਤੀ ਜੇ ਟਿਫਨ ਚ ਪਾ ਕੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇੱਕ ਸਬਜ਼ੀ ਇੱਕ ਰਾਤ ਇੱਕ ਦਿਨ ਚੱਲ ਜਾਂਦੀ ਪੂਰੀ।
ਹੈਂ,
ਸੁਣਿਆ ਨਹੀਂ? ਆਲੂ ਮੇਥੀ ਤੈਨੂੰ ਪਤਾ ਕਿੰਨੀ ਚੰਗੀ ਹੁੰਦੀ ਹੈ?
ਪਤਾ ਮੈਨੂੰ ਹਰੀ ਸਬਜ਼ੀ ਹੈ।
ਕਿੰਨੀ? ਹਾਂ, ਹਰੀ ਸਬਜ਼ੀ ਦੀ ਜਿਹੜੀ ਸ਼ਕਲ ਬੈੜੀ ਭੈੜੀ ਜਿਹੀ ਹੋਈ ਪਈ ਨਾ, ਡੇਲੇ ਬਾਹਰ ਆਏ ਪਏ ਆ, ਇਹ ਸਾਰੀ ਸਿੱਧੀ ਹੋ ਜਾਣੀ ਸ਼ਕਲ।
ओ जा, नहीं, इसे जो लाइन कहते हैं, जो लाइन आपके पास नहीं है ये।
ਮੈਨੂੰ ਨਹੀਂ ਚਾਹੀਦੀ।
हमें ये चाहिए।
ਮੈਂ ਚਾਹੁੰਦੀ ਤੂੰ ਬਹੁਤ ਜ਼ਿਆਦਾ ਸਮਾਰਟ ਹੋਵੇਂ,
अच्छा।
ਬਿਊਟੀ ਤੋਂ ਨਹੀਂ, ਘਰ ਦੇ ਕੰਮਾਂ 'ਚ।
हाँ।
ਬਿਊਟੀ ਤਾਂ ਹਰ ਕੋਈ ਕਰ ਲੈਂਦਾ, ਪਰ ਘਰ ਦੇ ਕੰਮਾਂ ਦੀ ਵੀ ਹੁਨਰ ਹੋਣਾ ਚਾਹੀਦਾ।
ਜਿੱਦਾਂ
ਅੱਜ ਜੇ ਤੈਨੂੰ ਆਪਣੇ ਘਰ ਦਾ ਹੁਨਰ ਹੈ ਨਾ, ਤੇਰੀ ਮਮ ਦੋ ਚਾਰ ਦਿਨ ਅਗਰ ਤੇਰੇ ਫਾਦਰ ਨਾਲ ਕਿਤੇ ਆਊਟ ਆਫ ਸਿਟੀ ਵੀ ਚੱਲ ਜੇ, ਮਗਰ ਤੂੰ ਵੀਰ ਨੂੰ ਬਣਾ ਕੇ ਖਵਾ ਤੇ ਸਕਦੀ ਹੈ ਨਾ।
ਹੂੰ ਹੂੰ ਮੈਨੂੰ ਨਾਲ ਲੈ ਕੇ ਜਾਓਗੇ ਤੁਸੀਂ ਯਾਰ ਕਿਤੇ?
ਹਾਰ ਕਿਤੇ ਨਾਲ ਲੈ ਕੇ ਜਾਓਗੇ। ਹੁਣ ਉਹ ਜਿਹੜੀਆਂ ਜ਼ਿੰਮੇਵਾਰੀਆਂ ਪਈਆਂ, ਉਹ ਤਾਂ ਮੈਨੂੰ ਨਿਭਾਉਣੀਆਂ ਹੀ ਪੈਣੀਆਂ, ਉਹ ਭਾਵੇਂ ਟੁੱਟ ਕੇ ਨਿਭਾਵਾਂ ਤੇ ਭਾਵੇਂ ਜਰ ਕੇ ਨਿਭਾਵਾਂ।
ਅੱਛਾ,
ਬਾਕੀ ਚਲੋ ਆਓ ਭਾਂਡੇ ਭੁੰਡੇ ਸਾਫ਼ ਕਰੀਏ। ਚਲੋ ਇੱਧਰ ਆ ਜਾ, ਇੱਧਰ ਆ ਜਾ, ਭਾਂਡੇ ਸਾਫ਼ ਕਰ ਮੇਰੇ ਨਾਲ।
ਨਹੀਂ ਨਹੀਂ, ਮੈਂ ਨਾ ਪਾਣੀ ਪੀ ਜਾਨੀ ਆ ਦੋ ਮਿੰਟ।
ਅੱਜ ਮੈਂ ਪਰਿਵਾਰ ਫੇਸਬੁੱਕ ਫੈਮਿਲੀ ਅੱਜ ਇਹਦੇ ਕੋਲ ਭਾਂਡੇ ਸਾਫ਼ ਕਰਵਾਉਣੇ।
ਨਹੀਂ
ਬਹੁਤ ਸ਼ਰਮ ਲਾ ਕੇ ਸੁੱਟੀ ਦੀ। ਆ ਦੇਖੋ,
ਮੰਮੀ, ਦੱਸਿਓ, ਮੈਂ ਸਮਰ ਵਕੇਸ਼ਨ 'ਚ ਕੰਮ ਕਰਦੀ ਆ ਨਾ।
ਇਹ ਦੇਖੋ, ਇਹ ਦੇਖੋ, ਇਹ ਲੋਕਾਂ ਨੂੰ ਸ਼ਰਮ, ਲੋਕਾਂ ਨੂੰ ਪਤਾ ਲੱਗੇਗਾ, ਤੈਨੂੰ ਸ਼ਰਮ ਆਏਗੀ, ਲੋਕ ਤੈਨੂੰ ਕਮੈਂਟਸ ਕਰਨਗੇ ਕਿ ਦੇਖੋ।
ਨਹੀਂ, ਉਹ ਨਹੀਂ ਵਿਖਾਓ ਯਾਰ। वो हमारी सपोर्ट पर है, ना कि आपकी।
ਅੱਛਾ, ਤੁਸੀਂ ਮੈਨੂੰ ਇਹ ਦੱਸੋ, ਤੇਰਾਂ ਸਾਲ ਦੀ ਇੱਕ ਬੱਚੀ ਹੋਵੇ ਤੇ ਕੀ ਗੱਲ ਘਰ ਦੇ ਕੰਮ ਨਹੀਂ ਕਰ ਸਕਦੀ?
ਹੂੰ ਮੰਮਾ, ਇਹ ਤਾਂ ਬੋਲੋ, ਜਿਸ ਦਿਨ ਸੰਡੇ ਹੁੰਦਾ ਹੈ, ਹੁਣ ਜਿਵੇਂ ਮੈਂ ਕੱਲ ਛੁੱਟੀ ਕਰਨੀ ਹੈ, ਹੁਣ ਜਿਵੇਂ ਕੱਲ ਸੰਡੇ, ਕੱਲ ਕੰਮ ਮੈਂ ਕਰਨਾ, ਪੋਚੇ ਮੈਂ ਲਾਣਾ, ਝਾੜੂ ਮੈਂ ਲਾਣਾ।
ਓਕੇ। ਓਹ,
ਲਾਣਾ ਕਿ ਨਹੀਂ? ਹਾਂ ਕਿ ਨਾ?
ਤੇ ਤੇਰੀ ਨਿੱਕਰੋ ਨੇ ਕਿਹਨੂੰ ਸਾਂਭਣਾ?
ਅੱਛਾ, ਤੇ ਉੱਪਰ ਜਦੋਂ ਕੱਪੜੇ ਮੰਮਾ ਧੋਣੇ ਤਾਂ ਉਦੋਂ ਵੀ ਉੱਪਰਲੇ ਕਮਰੇ ਦੀ ਸਫਾਈ ਮੈਂ ਕਰਨੀ, ਕਿਚਨ ਦੀ ਸਫਾਈ ਮੈਂ ਕਰਨੀ, ਗੈਲਰੀਆਂ ਦੀ ਮੈਂ ਕਰਨੀ।
ਇਹ ਸਭ ਡਰਾਮੇਬਾਜ਼। ਇਹਨੂੰ ਇਹ ਪਤਾ ਨਹੀਂ ਕੀ ਚਾਹੁੰਦੀ ਹੈ ਕਿ ਮੋਮ ਨੂੰ ਕੋਈ ਕਵੇ ਤਰਸ ਖਾਓ ਇਸ ਬੱਚੀ ਤੇ, ਤਰਸ। ਪਰ ਇਹ ਤਰਸ ਦੇ ਲਾਇਕ ਨਹੀਂ ਗੀ, ਮੈਨੂੰ ਪਤਾ ਹੀ ਕਿਸ ਤਰ੍ਹਾਂ ਦੀ ਹੈ। ਜੈਸਾ ਬੀਜ
ਬੋਝੋਗੇ ਮੈਂ ਨਾਲ ਤੇਰਾਂ ਸਾਲ ਦੀ ਨਹੀਂ, ਚੌਦਾਂ ਸਾਲ ਦੀ ਹਾਂ ਮੈਂ।
ਉਹ ਕਿੱਦਾਂ?
ਗਿਣੋ।
मैंने तुझे जन्म दिया है, मुझे पता है तू कितने साल की है।
ਅੱਛਾ, ਆਧਾਰ ਕਾਰਡ ਦੇ ਹਿਸਾਬ ਨਾਲ ਮੈਂ ਦੋ ਹਜ਼ਾਰ ਬਾਰਾਂ ਦੀ ਹਾਂ, ਉਸ ਹਿਸਾਬ ਨਾਲ ਮੈਂ ਚੌਦਾਂ ਸਾਲ ਦੀ ਆਧਾਰ ਕਾਰਡ ਦੇ ਹਿਸਾਬ ਨਾਲ।
ਮੈਂ ਟੇਵੇ ਦੀ ਉਮਰ ਨੂੰ ਨਹੀਂ ਲੈ ਕੇ ਚੱਲਣਾ, ਟੇਵੇ ਦੀ ਉਮਰ ਲੈ ਕੇ ਨਹੀਂ ਚੱਲਣਾ।
ਉਹ ਟੇਵਾ ਗਿਆ ਪਹਾੜ 'ਚ ਆ। ਟੇਵੇ ਦੀ ਉਮਰ ਲੈ ਕੇ ਚੱਲਣਾ ਤੁਸੀਂ।
ਕਿਉਂ?
ਮੈਂ ਆਧਾਰ ਕਾਰਡ ਦੀ ਉਮਰ ਕਹਿੰਦੀ ਤੇ ਟੇਵੇ ਦੀ ਕਹਿੰਦੇ ਹੋ। ਟੇਵੇ 'ਚ ਮੈਂ ਤੇਰਾਂ ਸਾਲ ਦੀ ਹਾਂ ਤੇ ਸਰਕਾਰ ਵੱਲੋਂ ਮੈਂ ਚੌਦਾਂ ਸਾਲ ਦੀ ਹਾਂ।
ਹੂੰ ਵੇਖਿਆ ਜਾਵੇ ਤੂੰ ਵੱਡੀ ਵੀ ਨਹੀਂ ਆ, ਕਮ ਸੇ ਕਮ ਮਾਂ ਜਿੱਡੀ ਦੀ ਹਾਈਟ ਕੱਢ ਲੈਂਦੀ। ਮੈਂ ਦੇਖ ਲਾ, ਮੈਂ ਦੇਖ ਲਾ।
ਸਾਡੀ ਸਕੂਲ ਦੀਆਂ, ਮੇਰੀ ਕਲਾਸ ਦੀਆਂ ਕੁੜੀਆਂ ਛੋਟੀਆਂ ਛੋਟੀਆਂ, ਮੈਂ ਫਿਰ ਵੀ ਲੰਬੀ ਹਾਂ। ਤੇ ਇੱਕ ਮੇਰੀ ਫਰੈਂਡ ਆ ਗੁਰਲੀਨ, ਉਹ ਮੇਰੇ ਤੋਂ ਬਹੁਤ ਲੰਬੀ ਹੈ।
ਹਾਂ, ਤੇ ਮੈਂ ਦੇਖ ਲਾ, ਤੇਰੇ ਆਪਣੇ ਵੀਰ ਦੇਖ ਲਾ, ਆਪਣਾ ਪੁੱਤਰ ਵੇਖਿਆ ਹੀ ਨਾ?
ਹੈਂ?
ਹਾਂ, ਤੇ ਵੀਰ ਪੁੱਤਰ ਇੱਕ ਹੀ ਹੁੰਦਾ।
ਅੱਛਾ,
ਮੇਰਾ ਪੁੱਤਰ ਤੇਰਾ ਵੀਰ ਨਾ ਹੋਇਆ? ਉਹ ਦੇਖੋ ਮੇਰਾ ਪੁੱਤਰ ਕਿੱਧਰ ਗਿਆ।
ਲੰਬੂ ਆ ਭੱਜ ਗਿਆ।
ਆਹ ਦੇਖੋ ਮੇਰਾ ਪੁੱਤਰ। ਇਹ ਮੇਰੇ ਬਹੁਤ, ਮੇਰਾ ਪੁੱਤਰ ਐਕਸਰਸਾਈਜ਼ ਕਰਦਾ ਹੈ ਬਹੁਤ ਜ਼ਿਆਦਾ, ਮਿਹਨਤੀ, ਮਿਹਨਤੀ ਬੱਚਾ, ਮਿਹਨਤੀ ਬੱਚਾ, ਮਿਹਨਤੀ ਬੱਚਾ।
बहुत है ये ये घर पर जिम करता है। ਵੇਖ ਲੋ, ਇਹਦੇ ਬਰਾਬਰ ਦੀ ਆ ਮੈਂ।
ਔਰ ਤੁਹਾਨੂੰ ਪਤਾ ਮੈਨੂੰ ਕਿੰਨਾ ਪ੍ਰਾਊਡ ਹੁੰਦਾ ਜਦੋਂ ਮੇਰਾ ਪੁੱਤਰ ਮੇਰੇ ਲਾਗੇ ਖੜਾ ਹੁੰਦਾ ਤੇ ਮੈਂ ਨਿੱਕੀ ਜਿਹੀ ਲੱਗਦੀ ਹਾਂ ਤੇ ਮੇਰਾ ਪੁੱਤਰ ਲੰਬਾ ਲੱਗਦਾ।
ਬੜਾ ਕਿਦਾਂ ਲੱਗ ਰਿਹਾ ਆ।
ਪਰ ਪੁੱਤਰ ਹੋਰ ਜਵਾਨ ਹੋਣਾ, ਕਮ ਸੇ ਕਮ ਤੇਰੀ ਹਾਈਟ ਉਥੋਂ ਤੱਕ ਜਾਣੀ ਚਾਹੀਦੀ ਹੈ।
ਖਾਲੀ ਜਿੰਨੀ ਹੋਈ ਬਸ। ਉਹ ਬਸ ਕਰੋਗੇ?
ਚੱਲ ਖੜਾ ਹੋ ਜਰਾ।
ਆਉਣ ਵਾਲੇ ਪੰਜ ਸਾਲ ਤੱਕ ਵੇਟ ਕਰ ਲਓ ਫਿਰ।
ਆ ਪੁੱਛੋ ਕਿਉਂ?
ਉਹ ਇੰਨੀ ਲੰਬਾ ਕਿਹਦੇ ਕੋ?
ਕਿਉਂਕਿ ਮੈਨੂੰ ਸ਼ੌਂਕ ਹੈ ਮੇਰੇ ਪੁੱਤਰ ਦੀ ਹਾਈਟ ਹੋਰ ਵੀ ਜ਼ਿਆਦਾ ਹੋਵੇ।
ਇੱਥੇ ਇੱਥੇ ਹੀ ਮੈਂ, ਇੱਥੇ ਹੀ ਤੁਸੀਂ ਵੇਖਦੇ ਆ, ਤੁਹਾਡੇ ਬੰਦੇ ਤੋਂ ਵੱਡਾ ਲੱਗੂਗਾ ਤੁਹਾਨੂੰ ਮੰਮਾ।
ਸੁਣ ਲਿਆ ਤੁਸੀਂ? ਕਹਿੰਦਾ ਕਿ ਮਮ, ਆਪਣੇ ਫਾਦਰ ਤੋਂ ਮੈਂ ਵੱਡਾ ਲੱਗਾਂਗਾ। ਤੇ ਮੈਨੂੰ ਖੁਸ਼ੀ ਹੈ, ਕਮ ਸੇ ਕਮ ਜ਼ਿਆਦਾ ਨਹੀਂ ਵਿਵੇਕ, ਕਮ ਸੇ ਕਮ ਐਨੀ ਹਾਈਟ ਤੇ ਚਾਹੀਦੀ ਹੈ, ਐਨੀ ਹਾਈਟ ਤੇ ਚਾਹੀਦੀ ਹੈ ਵਿਵੇਕ, ਠੀਕ ਹੈ ਨਾ?
ਉਹ ਇੰਨੀ ਲੰਬਾ ਮੰਮਾ ਨਹੀਂ, ਮੰਮਾ ਕਹਿੰਦਾ ਨਹੀਂ ਕਰ ਹੁੰਦਾ ਗਿਆ ਬੰਨੀ ਜਿੰਨਾ।
ਐਨ ਪਰ ਜਾ ਨਹੀਂ ਪੈਣਾ, ਐਨਾ ਨਹੀਂ, ਐਨਾ ਕਿਆ ਉਹ ਬੰਨੀ ਵੀ ਛੱਡ।
ਉਹ ਉਹ ਬੰਨੀ ਕਿੱਡੀ ਉੱਚੀ ਹੈ।
ਮੈਂ ਕਹਿੰਦੀ ਦੁਨੀਆ ਬਹੁਤ ਲੋਕ ਤੈਨੂੰ ਪਤਾ ਉੱਚੇ ਉੱਚੇ ਲੰਬੇ ਜਵਾਨ ਹੁੰਦੇ ਆ, ਤੇ ਹਜੇ ਕਮ ਸੇ ਕਮ ਵੀ ਵੇ ਤੇਰੀ ਹਾਈਟ ਮੈਨੂੰ ਮੈਕਸਿਮਮ ਜਿੰਨੀ ਚਾਹੀਦੀ ਹੈ ਨਾ, ਹਜੇ ਓਨੀ ਹੈਗੀ ਨਹੀਂ ਆ,
ਜਿਵੇਂ ਉਹ ਅਭਿਸ਼ੇਕ ਆ, ਫੁਕਰਾ ਇਨਸਾਨ।
ਹੂੰ ਹੂੰ
ਹੋਰ ਚਾਹੀਦੀ ਹੈ।
ਹੂੰ
ਮਿਹਨਤ ਕਰੋ, ਮਿਹਨਤ, ਮਿਹਨਤ ਦਾ ਫਲ ਮਿਲੇਗਾ, ਸਕਸੈਸਫੁਲ।
ਹੂੰ ਹੂੰ।
ਤੇ ਇਹ ਦੇਖੋ ਕੰਮ ਚੋਰ। ਇਹ ਮੈਨੂੰ ਕਹਿੰਦੀ, ਮੰਮਾ ਮੈਨੂੰ ਚਾਬੀ ਦਿਓ, ਮੈਂ ਨਾ ਐਕਟਿਵਾ ਚਲਾਉਂਦੀ ਆ। ਮੈਂ ਕਿਹਾ ਐਕਟਿਵਾ ਲਿੱਤੀ ਹੈ ਦੁਨੀਆ ਭਰ ਲੌਂਗ ਟਾਈਮ ਲਈ, ਐ ਨਹੀਂ ਕਿ ਅੱਜ ਹੀ ਤੇਰੇ ਹੱਥ 'ਚ ਐਕਟਿਵਾ ਫੜਾਵਾਂ ਤੇ ਤੂੰ ਤੋੜ ਕੇ ਉਹ ਪਾਸੇ ਲਾਵੇਂ।
ਉਹ ਜਾਓ, ਮੇਰੀਆਂ ਤੁਲਸੀਆਂ ਇੱਥੇ ਲਗਾਤੀਆਂ।
ਤੇ ਇਹ ਦੇਖੋ ਜੀ, ਐਕਟਿਵਾ ਤੇ ਮੈਂ ਕੀ ਕੀ ਡਾਲਿਆ।
ਦੇਖ,
ਇਹ ਦੇਖੋ ਕੀ ਕੀ ਮੈਂ ਐਕਟਿਵਾ ਨੂੰ ਪਾਇਆ ਹੋਇਆ।
ਮੈਂ ਤੁਲਸੀ ਪਾਈ ਹੋਈ ਸੀ।
ਚੰਗੇ ਨੂੰ ਹਮਨ ਕਰਾ ਕਰਾ ਕੇ, ਕਰਾ ਕਰਾ ਕੇ ਤੇ ਫਿਰ ਐਕਟਿਵਾ ਜਿਹੜੀ ਸੈੱਟ ਕੀਤੀ ਹੈ। ਸੋ ਓਕੇ ਪਰਿਵਾਰ ਫੇਸਬੁੱਕ ਜੀ, ਬਹੁਤ ਗੱਲਾਂ ਹੋ ਗਈਆਂ, ਬਹੁਤ ਫਨੀ ਕਾਮੇਡੀ ਹੋ ਗਈ।
ਚਲੋ ਚਲੀਏ ਅੰਦਰ। ਐਕਚੁਅਲੀ ਮੇਰੀ ਬੇਇੱਜ਼ਤੀ ਬਹੁਤ ਹੋਈ।
ਸੋ ਇਸ ਲਈ ਧੰਨਵਾਦ, ਸ਼ੁਕਰੀਆ ਤੁਹਾਡਾ। ਚੈਨਲ ਨੂੰ ਸਪੋਰਟ ਕਰਦੇ ਰਹੋ, ਤੁਸੀਂ ਕਰੋ ਮੇਰੀ ਵੀਡੀਓ ਦਾ ਇੰਜੋਏ ਤੇ ਅਸੀਂ ਕਰਦੇ ਹਾਂ ਬਰਤਨ ਕਲੀਨ।
ਚਲੋ। ਮੰਮੀ ਕਰੇਗੀ ਬਰਤਨ clean, ਮੈਂ ਜਾ ਰਹੀ ਸੌਣ।
So take care, bye bye.